ਬਾਬਾ ਬੰਦਾ ਸਿੰਘ ਬਹਾਦਰ ਜਦੋਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਉਸ ਤੋਂ ਪਹਿਲਾਂ ਉਹਨਾਂ ਦੇ 750 ਸਾਥੀਆਂ ਦਾ ਕਤਲ ਕੀਤਾ ਗਿਆ। ਇਸ ਕਤਲਗਾਹ ਦੇ ਵਿੱਚ ਇੱਕ ਮਾਂ ਰੋਂਦੀ ਰੋਂਦੀ ਆਈ, ਉਸ ਜਲਾਦ ਕੋਲ ਗਈ, ਜਲਾਦ ਨੂੰ ਹੱਥ ਜੋੜ ਕੇ ਕਿਹਾ, ਮੇਰੇ ਪੁੱਤ ਨੂੰ ਬਖਸ਼ ਦਿੱਤਾ ਜਾਵੇ, ਉਹ ਸਿੱਖ ਨਹੀਂ ਹੈ, ਉਹ ਨੌਜਵਾਨ ਹੈ, ਬੱਚਾ ਹੈ, ਉਹਨੂੰ ਬਖਸ਼ ਦਿੱਤਾ ਜਾਵੇ। ਤੇ ਉਸ ਸਮੇਂ ਉਸ ਬੱਚੇ ਦੀ ਸ਼ਹੀਦੀ ਦਾ ਟਾਈਮ ਆ ਚੁੱਕਾ ਸੀ। ਇੱਕ ਪਾਸੇ ਜਲਾਦ ਦੇ ਹੱਥ ਵਿੱਚ ਕਿਰਪਾਨ, ਦੂਸਰੇ ਪਾਸੇ ਜਲਾਦ ਕਹਿੰਦਾ, ਤੇਰੀ ਮਾਂ ਆਈ ਹੈ ਤੇ ਤੈਨੂੰ ਬਖਸ਼ ਦਿੱਤਾ, ਜਾ ਤੂੰ ਚਲਾ ਜਾ, ਤੂੰ ਸਿੱਖ ਨਹੀਂ। ਤੇ ਜਦੋਂ ਉਸ ਜਲਾਦ ਨੇ ਇਹ ਸ਼ਬਦ ਵਰਤੇ ਤਾਂ ਜਲਾਦ ਨੂੰ ਅੱਗੋਂ ਮੋੜ ਕੇ ਸਿੱਖ ਨੌਜਵਾਨ ਕਹਿੰਦਾ, ਮੈਂ ਸਿੱਖ ਹਾਂ, ਮੇਰੇ ਸਰੀਰ ਦੇ ਜਰੇ ਜਰੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਵਸਿਆ ਹੋਇਆ, ਮੈਂ ਗੁਰੂ ਗੋਬਿੰਦ ਸਿੰਘ ਦਾ ਸਿੱਖ ਹਾਂ, ਮੈਨੂੰ ਵੀ।